ਬਹੁਤ ਵੱਡਾ ਪ੍ਰੋਜੈਕਟ ਦਾ ਪੋਸਟਰ ਮੈਂ ਦੇਖਿਆ, ਗਿੱਪੀ ਗਰੇਵਾਲ ਹੋਣਾ ਨੇ ਵੀ ਸ਼ੇਅਰ ਕੀਤਾ ਸੀ, ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਹੋਣਾ ਦੇ
ਹਾਂਜੀ।
ਹਾਂਜੀ, ਭਾਈ ਜੀਵਨ ਸਿੰਘ ਜੈਤਾ।
ਉੱਤੇ, ਉਹ ਤੁਸੀਂ ਬਣਾ ਰਹੇ ਸੀ ਫਿਲਮ,
ਹਾਂਜੀ ਹਾਂਜੀ
ਹਾਂਜੀ, ਉਹ ਅਸੀਂ ਬਣਾ ਰਹੇ ਸੀ।
ਉਹ ਪ੍ਰੋਜੈਕਟ ਕਿੱਥੇ ਰਹਿ ਗਿਆ ਬਾਈ?
ਉਹ ਪ੍ਰੋਜੈਕਟ ਬਾਈ ਜੀ ਬਸ ਸਿਆਸਤ ਦੀ ਭੇਂਟ ਚੜ ਗਿਆ। ਉਹ ਪ੍ਰੋਜੈਕਟ ਸਾਡਾ ਤੀਹ ਚਾਲੀ ਲੱਖ ਰੁਪਈਆ ਖਰਚਾ ਵੀ ਹੋਇਆ ਸੀ, ਅੱਸੀ ਨੱਬੇ ਬੁੱਕਸ ਖਰੀਦੀਆਂ, ਉਹਦੇ 'ਚ ਸਿਮਰਜੀਤ ਡਾਇਰੈਕਟ ਕਰ ਰਿਹਾ ਸੀ, ਰਾਸ਼ਿਦ ਰੰਗਰੇਜ਼ ਸੀਗੇ, ਉਹ ਲਿਖ ਵੀ ਰਹੇ ਸੀਗੇ ਤੇ ਉਹਨਾਂ ਨੇ ਆਰਟ ਦਾ ਕੰਮ ਵੀ ਕਰਨਾ ਸੀ। ਉਹ ਫਿਲਮ ਬਹੁਤ ਵੱਡੇ ਸਕੇਲ ਤੇ ਬਣਨੀ ਸੀ ਜੀ।
ਹੁਣ ਨਹੀਂ ਬਣ ਰਹੀ?
ਨਹੀਂ, ਜਦੋਂ ਉਦੋਂ ਹੀ ਬੰਦ ਹੋ ਗਈ ਸੀ ਦੋ ਹਜ਼ਾਰ ਸਤਾਰਾਂ 'ਚ। ਉਸ ਫਿਲਮ ਲਈ ਮੱਕੜ ਸਾਹਿਬ ਅਸੀਂ ਸੱਤ ਕਿੱਲਿਆਂ 'ਚ ਚਾਂਦਨੀ ਚੌਕ ਦਾ ਸੈੱਟ ਲਾਉਣਾ ਸੀ। ਛੇ ਤੋਂ ਸੱਤ ਕਰੋੜ ਦਾ ਉਸ ਫਿਲਮ ਦਾ ਬਜਟ ਸੀਗਾ ਜਸਟ ਸੈੱਟ ਦਾ, ਤੇ ਜਿਹੜੀਆਂ ਫਿਲਮ ਪ੍ਰਾਪਰਟੀਆਂ ਬਣਨੀਆਂ ਸੀ, ਜਿਹੜੀਆਂ ਆਰਮੀ ਦੀਆਂ ਡਰੈਸਸ ਤੇ ਉਹ ਬਣਨੀਆਂ ਸੀ, ਨੇਜੇ ਭਾਲੇ ਬਣਨੇ ਸੀ, ਉਹਦਾ ਬਜਟ ਬਹੁਤ ਵੱਡਾ ਸੀ। ਉਹਦੇ 'ਚ ਜਦੋਂ ਵਾਰ ਦਾ ਸੈਟਅਪ ਹੋਣਾ ਸੀ ਤੇ ਦਸ ਤੋਂ ਪੰਦਰਾਂ ਕੈਮਰਾ ਸੈਟਅਪ ਵੀ ਲੱਗਣਾ ਸੀ ਉਹਦੇ 'ਚ। ਉਹ ਅਸੀਂ ਫਿਲਮ ਕਾਫੀ ਰਿਸਰਚ ਕਰਕੇ ਉਹਦੀ ਸਟੋਰੀ ਲੈ ਕੇ ਗਏ ਐਸਜੀਪੀਸੀ ਕੋਲੇ। ਐਸਜੀਪੀਸੀ ਨੇ ਸਟੋਰੀ ਕਾਫੀ ਚੇਂਜ ਵੀ ਕਰਵਾਈ ਸਾਡੇ ਤੋਂ, ਠੀਕ ਹੈ, ਵੀ ਆਹ ਇਨਸੀਡੈਂਟ ਨਹੀਂ ਹੋਇਆ ਸੀ, ਰਾਈਟਰ ਕਹਿੰਦੇ ਸੀ ਵੀ ਇਹ ਹੋਇਆ, ਚਲੋ ਉਹਨਾਂ ਦਾ ਆਪਦਾ ਮਾਈਂਡਸੈਟ ਹੈ।
ਇਹ ਹੋਇਆ ਉਹ ਨਹੀਂ ਸੀ ਮੰਨਦੇ ਪਰ।
ਅਸੀਂ ਉਹਨਾਂ ਦੇ ਹਿਸਾਬ ਨਾਲ ਤਿੰਨ ਚਾਰ ਮਹੀਨੇ ਤੋਂ ਸਟੋਰੀ 'ਚ ਚੇਂਜਸ ਕੀਤੀਆਂ, ਠੀਕ ਹੈ ਜੀ। ਫਿਰ ਅਸੀਂ ਉਹਨਾਂ ਨੂੰ ਇਹ ਵੀ ਦੱਸਿਆ ਵੀ ਸਾਡੇ ਜਿਹੜੇ ਮੋਸਟਲੀ ਐਕਟਰਸ ਹੋਣਗੇ ਉਹ ਪੂਰਨ ਗੁਰਸਿੱਖ ਹੋਣਗੇ। ਗਿੱਪੀ ਗਰੇਵਾਲ ਵੀ ਅਸਲੀ ਦਾੜੀ ਕੇਸ ਰੱਖਣ ਨੂੰ ਰੈਡੀ ਸੀ ਵੀ ਛੇ ਮਹੀਨੇ ਲਾ ਕੇ ਮੈਂ ਦਾੜੀ ਕੇਸ ਰੱਖ ਕੇ
ਅੱਛਾ,
ਹਾਂਜੀ ਹਾਂ, ਬਿਲਕੁਲ ਵੀ ਸੈੱਟ ਤੇ।
ਫਿਲਮ ਕਰੂੰਗਾ।
ਤੇ ਭਾਈ ਜੈਤਾ ਜੀ ਦਾ ਰੋਲ ਗਿੱਪੀ ਗਰੇਵਾਲ ਕਰ ਰਹੇ ਸੀ।
ਹਾਂਜੀ ਹਾਂਜੀ
ਹਾਂਜੀ, ਉਹਦੇ 'ਚ ਬਹੁਤ ਵੱਡੀ ਸਟਾਰ ਕਾਸਟ ਸੀਗੀ ਮੱਕੜ ਸਾਹਿਬ। ਉਹਦੇ 'ਚ ਜਿਹੜੇ ਅਸੀਂ ਉਦੋਂ ਕੁਝ ਬੰਦਿਆਂ ਨਾਲ ਗੱਲਾਂ ਵੀ ਹੋ ਗਈਆਂ ਸੀ, ਕੁਝ ਰਹਿ ਗਏ ਸੀਗੇ। ਠੀਕ, ਉਹ ਗਿੱਪੀ ਗਰੇਵਾਲ ਸੀ, ਗੁਰਦਾਸ ਮਾਨ ਸਾਹਿਬ ਸੀ, ਗੁੱਗੂ ਗਿੱਲ ਸੀਗੇ, ਯੋਗਰਾਜ ਸਿੰਘ, ਰਾਜ ਬੱਬਰ, ਡੈਨੀ ਡਿਜ਼ੋਂਗਪਾ, ਠੀਕ ਹੈ, ਹੁਮਾ ਕੁਰੈਸ਼ੀ, ਰਜ਼ਾ ਮੁਰਾਦ, ਠੀਕ ਹੈ, ਇਰਫਾਨ ਖਾਨ, ਉਹਦੇ 'ਚ ਬਹੁਤ ਵੱਡੀ ਸਟਾਰ ਕਾਸਟ ਸੀਗੇ।
ਹੁਮਾ ਕੁਰੈਸ਼ੀ ਔਰ ਔਰੰਗਜ਼ੇਬ ਦੀ ਬੇਟੀ ਦਾ ਰੋਲ ਅਸੀਂ ਹੁ- ਹੁਮਾ।
ਪਰ ਜਿਵੇਂ ਗੁਰੂ ਸਾਹਿਬ ਤਾਂ ਆਪਾਂ ਸਕਰੀਨ ਤੇ ਪਲੇ ਨਹੀਂ ਕਰ ਸਕਦੇ, ਨਾ ਤਸਵੀਰ ਬਣਾ ਸਕਦੇ ਹਾਂ,
ਹਾਂਜੀ,
ਹਾਂਜੀ,
ਫਿਰ ਉਹ ਉਹਦੇ ਬਾਰੇ ਐਸਜੀਪੀਸੀ ਨਾਲ ਕੀ ਗੱਲ ਹੋਈ ਸੀ ਤੁਹਾਡੀ?
ਉਹ ਪਹਿਲਾਂ ਐਸਜੀਪੀਸੀ ਨੂੰ ਇਹ ਸੀ ਵੀ ਅਸੀਂ ਐਨੀਮੇਟਡ ਫਿਲਮ ਬਣਾ ਰਹੇ ਹਾਂ।
ਹੂੰ
ਉਹਨਾਂ ਨੇ ਸਾਨੂੰ ਉਦੋਂ ਕਿਹਾ ਵੀ ਜਿਹੜਾ ਗੁਰੂ ਸਾਹਿਬ ਦੀ ਪ੍ਰਤਿਮਾ ਜੋ ਚਾਰ ਸਾਹਿਬਜ਼ਾਦੇ ਵਾਲਿਆਂ ਨੇ ਬਵੀਜਿਆਂ ਨੇ ਰੱਖੀ ਸੀ ਵੀ ਤੁਸੀਂ ਸੇਮ ਰੱਖਿਓ।
ਸੇਮ ਰੱਖਣਾ,
ਅਸੀਂ ਉਹਨਾਂ ਨੂੰ ਕਿਹਾ ਕਿ ਵੀ ਅਸੀਂ ਇਹ ਬਹੁਤ ਸੈਂਸਿਟਿਵ ਮੁੱਦਾ, ਅਸੀਂ ਇਸ ਪਾਸੇ ਜਾਣਾ ਨਹੀਂ, ਸਾਡੀ ਲਾਈਵ ਫਿਲਮ ਹੈ।
ਜਾਣਾ ਹੀ ਨਹੀਂ ਅਸੀਂ।
ਉਹ ਕਹਿੰਦੇ ਜੀ ਫਿਰ ਤੁਸੀਂ ਕੀ ਕਰੋਗੇ? ਅਸੀਂ ਕਿਹਾ ਜੀ ਅਸੀਂ ਇੱਕ ਟੈਂਟ ਲਾਵਾਂਗੇ, ਉਹ ਟੈਂਟ 'ਚ ਪ੍ਰਕਾਸ਼ ਹੋਊਗਾ, ਜਿਹੜੇ ਆਪਣੇ ਸਿੱਖ ਅੰਦਰ ਜਾਇਆ ਕਰਨਗੇ, ਬਾਹਰ ਆ ਕੇ ਦੱਸ ਦਿਆ ਕਰਨਗੇ ਵੀ ਗੁਰੂ ਸਾਹਿਬ ਨੇ ਆਹ ਆਦੇਸ਼ ਦਿੱਤਾ, ਵੀ ਉਹ ਸੈਂਸਿਟਿਵ ਮੁੱਦਾ, ਅਸੀਂ ਉਸ ਪਾਸੇ ਜਾਣਾ ਹੀ ਨਹੀਂ। ਉਹ ਚੀਜ਼ ਅਸੀਂ ਆਏ।
ਦਸਮ ਪਿਤਾ ਦਾ ਵੀ ਉਵੇਂ ਦਿਖਾਉਣਾ ਸੀ, ਹਾਂਜੀ, ਤੇ ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਵੀ ਉਵੇਂ ਦਿਖਾਉਣਾ ਸੀਗਾ।
ਹਾਂਜੀ, ਦਸਮ ਪਿਤਾ ਦਾ ਬਸ ਇੱਕ ਟੈਂਟ। ਹਾਂਜੀ
ਫਿਰ ਉਹ ਕਿਵੇਂ ਉਹ ਵਾਰਤਾਲਾਪ ਹੁੰਦੀ ਹੈ, ਕਿਵੇਂ ਉਹ ਆਉਂਦੇ ਆ ਗੁਰੂ ਸਾਹਿਬ ਕੋਲੇ, ਫਿਰ ਦਸਮ ਪਿਤਾ ਕਹਿੰਦੇ ਆ ਕਿ ਤੁਸੀਂ ਜਾ ਕੇ ਸ਼ਹਾਦਤ ਦਿਓ, ਉਹ ਸਾਰਾ ਕੁਝ ਇਸ ਫਿਲਮ ਦਾ ਹਿੱਸਾ ਸੀਗਾ।
ਹਾਂਜੀ, ਉਹਦੇ ਚ ਐਂ ਹੋਣਾ ਸੀ।
ਫਿਰ ਚਾਂਦਨੀ ਚੌਂਕ ਸ਼ਹਾਦਤ ਹੁੰਦੀ ਹੈ।
ਹਾਂਜੀ, ਜਿਵੇਂ ਸ਼ਹਾਦਤ ਹੋ ਗਈ ਤਾਂ ਇੱਕ ਟੈਂਟ ਦੇ ਅੰਦਰ ਆਪਾਂ ਨੇ ਸਿਰਫ ਐਸਟੈਬਲਿਸ਼ ਕਰਨਾ ਸੀ, ਦਿਖਾਉਣਾ ਨਹੀਂ ਸੀ ਵੀ ਇੱਥੇ ਗੁਰੂ ਸਾਹਿਬ ਬੈਠੇ ਆ। ਸਿੱਖ ਜਿਹੜੇ ਆਪਣੇ ਬੰਦੇ ਸੀ ਉਹਨਾਂ ਨੇ ਬਾਹਰ ਆਉਣਾ ਸੀ, ਉਹਨਾਂ ਨੇ ਬਾਹਰ ਆ ਕੇ ਨਾਲ ਦਿਆਂ ਨੂੰ ਦੱਸਣਾ ਸੀ ਵੀ ਗੁਰੂ ਸਾਹਿਬ ਨੇ ਆਹ ਆਦੇਸ਼ ਦਿੱਤਾ। ਉਹ ਉਹਨਾਂ ਦੇ ਡਾਇਲੌਗਸ 'ਚ ਕਲੀਅਰ ਹੋਣਾ ਸੀ ਵੀ ਉਹਨਾਂ ਨੇ ਕੀ ਆਦੇਸ਼ ਦਿੱਤਾ। ਉਹ ਸਿਰਫ ਇੱਕ ਟੈਂਟ ਜਿਹਦੇ ਅੰਦਰੋਂ ਲਾਈਟ ਤੇ ਪ੍ਰਕਾਸ਼, ਬਸ ਉਹਨਾਂ ਕੀ ਐਸਟੈਬਲਿਸ਼ ਕਰਨਾ ਸੀ।
ਭ- ਭਾਈ ਜੈਤਾ ਜੀ ਦੇ ਚਾਈਲਡਹੁੱਡ ਦੇ ਸੀਨ ਸੀ ਉਹਨਾਂ ਦੀ।
ਅੱਛਾ, ਕਿੱਥੇ ਉਹ ਪਲੇ, ਕਿੱਥੇ ਖੇਡੇ, ਵੱਡੇ ਹੋਏ, ਹਾਂ
ਹਾਂ, ਵੀ ਕਿੱਥੇ ਉਹਨਾਂ ਨੇ ਗੱਤਕਾ ਸਿੱਖਿਆ, ਤਲਵਾਰਬਾਜ਼ੀ ਸਿੱਖੀ ਆ, ਉਹ ਸੀਨ ਸੀ। ਫਿਰ ਉਹਨਾਂ ਦੀ ਜਿਹੜੀ ਜਰਨੀ ਸੀ, ਮਤਲਬ ਕਿ ਉੱਥੋਂ ਸੀਸ ਲੈ ਕੇ ਜਦੋਂ ਵਾਪਸ ਆਏ, ਕਿਵੇਂ ਆਉਂਦੇ ਨੇ,
ਕਿਵੇਂ ਆਉਂਦੇ ਆ। ਹਾਂ, ਆਪ ਪਹਿਲਾਂ ਉਹ ਗੁਰੂ ਸਾਹਿਬ ਦਾ ਜਿਹੜਾ ਜਿਹੜਾ ਮ੍ਰਿਤਕ ਦੇਹੀ ਸੀ ਉਹ ਸੰਸਕਾਰ ਆਪਣੇ ਘਰ 'ਚ ਕਰ ਦਿੰਦੇ ਆ, ਫਿਰ ਉਹ ਲੈ ਕੇ ਆਉਂਦੇ ਸੀ। ਸੋ ਪੂਰੀ ਜਰਨੀ ਵੀ ਦਿਖਾਈ।
ਉਹ ਜਰਨੀ ਵੀ ਬੜੀ ਉਹਨਾਂ ਦੀ ਬ- ਬਹੁਤ ਟਫ।
ਗੱਡੇ ਤੇ ਮੇਰੇ ਖਿਆਲ ਉਹ ਸ਼ਾਇਦ ਆਉਂਦੇ ਆ,
ਹਾਂਜੀ, ਉਹ ਫਿਰ ਦੇਖੋ ਦਰਿਆ ਪਾਰ ਹੁੰਦੇ, ਦਰਿਆ ਪਾਰ ਕਰਦੇ ਨੇ, ਉਹ ਸਾਰਾ ਮਤਲਬ ਕਿ ਉਹਦੇ ਚ ਇਨਕਲੂਡਡ ਸੀ ਮੂਵੀ।
ਫਿਰ ਉਹ ਅਨੰਦਪੁਰ ਸਾਹਿਬ ਗੁਰੂ ਸਾਹਿਬ ਕੋਲੇ ਪਹੁੰਚਦੇ ਆ। ਇਹ ਤਾਂ ਬਹੁਤ ਵੱਡੀ ਫਿਲਮ ਸੀ।
ਹਾਂਜੀ,
ਇਹ ਮੈਨੂੰ ਲੱਗਦਾ ਕਿ ਇਹ ਤਾਂ ਦੁੱਖ ਦੀ ਗੱਲ ਹੈ ਜੇ ਨਹੀਂ ਬਣੀ ਫਿਲਮ।
ਇਹਦੇ ਵਿੱਚ ਬਾਈ ਜੀ, ਜਿਸ ਦਿਨ ਮਤਲਬ ਕਿ ਅਸੀਂ ਦੇਖੋ ਚਾਰ ਜਾਂ ਛੇ ਮਹੀਨੇ ਲਾ ਕੇ ਅਸੀਂ ਐਸਜੀਪੀਸੀ ਤੋਂ ਫਿਲਮ ਅਪਰੂਵ ਕਰਾਈ, ਉਹਨਾਂ ਦੇ ਹਿਸਾਬ ਨਾਲ ਚੇਂਜਸ ਕੀਤੀਆਂ। ਚਲੋ ਫਿਰ ਵੀ ਅਸੀਂ ਇੱਕ ਇਹੋ ਜਿਹੀ ਸਟੋਰੀ ਤੇ ਪਹੁੰਚ ਗਏ ਸੀ ਜਿਹਦੇ ਤੇ ਉਹ ਸਹਿਮਤ ਸੀ ਵੀ ਤੁਸੀਂ ਇਹ ਬਣਾ ਲਓ, ਬਹੁਤ ਚੰਗੀ ਸਟੋਰੀ ਸੀ ਉਹ ਵੀ। ਫਿਰ ਅਸੀਂ ਉਹਨਾਂ ਤੋਂ ਐਨਓਸੀ ਲਈ, ਫਿਰ ਅਸੀਂ ਪੋਸਟਰ ਸ਼ੂਟ ਕੀਤਾ ਤੇ ਅਸੀਂ ਦਰਬਾਰ ਸਾਹਿਬ ਜਾ ਕੇ ਪੋਸਟਰ ਰਿਲੀਜ਼ ਕਰਾਇਆ, ਆਫੀਸ਼ੀਅਲ ਅਨਾਉਂਸ।
ਲਾਂਚ ਕੀਤਾ।
ਦਰਬਾਰ ਸਾਹਿਬ ਪਰਮਿਸ਼ਨ ਮਿਲ ਗਈ ਸੀ ਐਸਜੀਪੀਸੀ ਤੋਂ?
ਹਾਂਜੀ,
ਹਾਂਜੀ, ਪਰਮਿਸ਼ਨ ਮਿਲ ਹਾਂਜੀ ਹਾਂਜੀ ਪ੍ਰੋਪਰ ਰਿਟਨ ਐਨਓਸੀ ਸੀਗੀ।
ਰਿਟਨ ਪਰਮਿਸ਼ਨ ਸੀਗੀ ਉਹ? ਠੀਕ ਹੈ, ਦੋ ਹਜ਼ਾਰ ਸਤਾਰਾਂ ਚ।
ਹਾਂਜੀ, ਪ੍ਰੋਪਰ ਮਤਲਬ ਕਿ ਜਿਹੜੀ ਸਾਰੀ ਸਕ੍ਰਿਪਟ ਸਕ੍ਰਿਪਟ ਵੀ ਸਾਰੀ ਉਹਨਾਂ ਦੇ ਹਿਸਾਬ ਨਾਲ ਬਣੀ ਸੀ। ਕੋਈ ਸਾਡੀਆਂ ਚੌਦਾਂ ਪੰਦਰਾਂ ਮੀਟਿੰਗ ਐਸਜੀਪੀਸੀ ਨਾਲ ਹੋਈਆਂ ਸੀ ਉਦੋਂ,
ਹੂੰ
scene by scene discussion ਹੁੰਦੀ ਸੀ
scene by scene
Har
ਉਹਨਾਂ ਨਾਲ।
discussion.
Scene discuss ਹੋਇਆ।
ਹਾਂਜੀ,
ਤੇ ਉਹ
ਉਹਨਾਂ ਨੇ ਕੋਈ ਕਮੇਟੀ ਬਣਾਈ ਸੀ ਫਿਲਮ ਵਾਸਤੇ ਸਕਰੀਨਿੰਗ ਜਿਹੜੀ ਜਿਹੜੇ ਡਿਸਕਸ ਕਰਨ ਵਾਸਤੇ ਉਹਨਾਂ ਨੇ ਦਿੱਤੇ ਸੀ,
ਹਾਂਜੀ, ਉਹਨਾਂ ਨੇ ਦੋ ਕੁ ਬੰਦੇ ਸੀਗੇ ਉੱਥੇ ਜਿਹੜੇ ਡਿਸਕਸ ਕਰਦੇ ਸੀਗੇ।
ਉਹਨਾਂ ਦਾ ਵਿੰਗ ਹੈ ਉੱਥੇ, ਸ਼ਾਇਦ ਸਕਾਲਰ ਵਿੰਗ ਕਹਿੰਦੇ ਨੇ ਉਹਨੂੰ ਕੀ,
ਹਾਂਜੀ, ਉਹਨਾਂ ਚੋਂ ਦੋ ਕੁ ਬੰਦਿਆਂ ਦੀ ਡਿਊਟੀ ਲੱਗੀ ਹੋਈ ਸੀ, ਜਿਨ੍ਹਾਂ ਨਾਲ ਅਸੀਂ ਜਾ ਕੇ ਉਹ ਜਦੋਂ ਸਾਨੂੰ ਕੋਈ ਕਰੈਕਸ਼ਨ ਦੱਸਦੇ ਸੀ, ਅਸੀਂ ਉਹ ਕਰੈਕਸ਼ਨ ਕਰਕੇ ਉਹਦੇ ਹਿਸਾਬ ਦੀ ਸਟੋਰੀ ਬਣਾ ਕੇ ਫਿਰ ਉਹਨਾਂ ਨੂੰ ਦਿਖਾਉਂਦੇ ਸੀ।
ਫੇਰ ਦੁਬਾਰਾ ਜਾਂਦੇ ਸੀ।
ਫਿਰ ਉਹ ਜਾਂ ਤਾਂ ਕੋਈ ਚੇਂਜ ਦੱਸਦੇ ਸੀ ਜਾਂ ਅਪਰੂਵ ਕਰਦੇ ਸੀ। ਤੇ ਜਿੱਦਣ ਅਸੀਂ ਇਹ ਮਤਲਬ ਕਿ ਪੋਸਟਰ ਰਿਲੀਜ਼ ਕੀਤਾ, ਉਸ ਤੋਂ ਬਾਅਦ ਫਿਰ ਸੋਸ਼ਲ ਮੀਡੀਆ ਤੇ ਕਾਫੀ ਕੁਛ ਮਤਲਬ ਕਿ ਸਾਡੇ ਖਿਲਾਫ ਚੱਲ ਗਿਆ ਸੀ, ਗਿੱਪੀ ਗਰੇਵਾਲ ਦੇ ਖਿਲਾਫ, ਕਿ ਇਹ ਨਹੀਂ ਬਣਨਾ ਚਾਹੀਦਾ ਸਿੱਖਾਂ ਦੀ ਸਟੋਰੀ, ਕੇਸ ਕੱਟੇ ਹੋਏ ਆ, ਤੁਸੀਂ ਸਿੱਖਾਂ ਦੇ ਮਤਲਬ ਕਿ ਸਿੱਖ ਸਿੱਖੀਜ਼ਮ ਦੀਆਂ ਸਟੋਰੀਜ਼ ਤੋਂ ਤੁਸੀਂ ਪੈਸੇ ਬਣਾਉਣ ਨੂੰ ਫਿਰਦੇ ਹੋ, ਕਮਰਸ਼ੀਅਲਾਈਜ਼ ਨਾ ਕਰੋ ਇਹਨੂੰ।
ਕੇਸ ਕੱਟੇ ਹੋਏ ਨੇ ਇਹਦੇ।
ਇਹੋ ਜਿਹੀਆਂ ਕਾਫੀ ਦਿੱਕਤਾਂ ਹੁੰਦੀਆਂ ਸੀਗੀਆਂ। ਫਿਰ ਐਸਜੀਪੀਸੀ ਨੇ ਐਨਓਸੀ ਵਿਦਡਰਾਅ ਕਰ ਲਈ ਸੀ।
ਵਿਡਰਾਅ ਕਰ ਲਈ।
ਹਾਂਜੀ
ਹਾਂਜੀ, ਇੱਕ ਦੋ ਦਿਨ ਬਾਅਦ ਉਹਨਾਂ ਨੇ।
ਤੁਸੀਂ ਇਹ ਸੋਚਿਆ ਕਿ ਪ੍ਰੋਜੈਕਟ ਇੱਥੇ ਕਲੋਜ਼ ਕਰ ਦਿੱਤਾ।
ਹਾਂਜੀ, ਹੋਰ ਹੈ ਹੀ ਨਹੀਂ ਸੀ ਕੋਈ ਹੱਲ ਹੀ ਨਹੀਂ ਸੀ।
ਹਾਂਜੀ, ਹੋਰ ਹੱਲ ਹੀ ਨਹੀਂ ਸੀ, ਹੋਰ ਕਰਦੇ ਕੀ?
ਸਾਨੂੰ ਧਮਕੀਆਂ ਮਿਲ ਰਹੀਆਂ ਸੀ ਚਾਰੋਂ ਪਾਸੋਂ, ਕੋਈ ਇਟਲੀ ਤੋਂ ਫੋਨ ਕਰ ਰਿਹਾ ਸੀ, ਕੋਈ ਕਿਤੋਂ ਕਰ ਰਿਹਾ ਸੀ।
ਫੋਨ ਫੋਨ ਜੇ ਵੀ ਕਰਕੇ ਸਾਨੂੰ ਲੋਕ ਮਾੜਾ ਚੰਗਾ ਬੋਲਦੇ ਸੀ।
ਤੁਹਾਡੇ ਪਰਿਵਾਰ ਨੇ ਵੀ ਇਸ ਗੱਲ ਤੇ ਚਿੰਤਾ ਵਿਅਕਤ ਕੀਤੀ ਤੁਹਾਡੇ ਨਾਲ? ਫੈਮਿਲੀ ਨੇ ਕਿਹਾ ਕਿ ਸਟੈਪ ਬੈਕ ਕਰੋ?
ਪਰਿਵਾਰ ਨਾਲ ਥੋੜੀ ਜਿਹੀ ਅਸੀਂ ਕੰਮ ਕਾਰ ਦੀ ਗੱਲ ਘੱਟ ਡਿਸਕਸ ਕਰਦੇ ਹਾਂ, ਅਸੀਂ ਦੋਨੇ ਭਰਾ ਆਪਸ 'ਚ ਹੀ ਰੱਖਦੇ ਹਾਂ।
ਘੱਟ ਹੀ ਕਰਦੇ ਆ ਜੀ। ਹਾਂਜੀ,
ਆਪਸ ਚ ਕਰ ਲਿਆ।
ਹਾਂਜੀ, ਪਰਿਵਾਰ ਨੂੰ ਜੇ ਪਤਾ ਲੱਗਦਾ ਤਾਂ ਟੈਨਸ਼ਨ ਤਾਂ ਕਰਦੇ ਹੀ।
ਇਹ ਹਾਲਾਤ ਹੀ ਐਵੇਂ ਦੇ ਬਣ ਗਏ ਵੀ ਸਾਡੇ ਕੋਲੇ ਆਪਸ਼ਨ ਹੀ ਨਹੀਂ ਸੀ। ਅਸੀਂ ਤਾਂ ਚਾਹੁੰਦੇ ਸੀ ਵੈਸੇ ਉਹ ਮੂਵੀ ਨੂੰ ਮਤਲਬ ਕਿ ਮੁਕੰਮਲ ਹੋਏ।
ਬਹੁਤ ਧੰਨਵਾਦ।